ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦਾ ਹਾਂ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਕਿੱਦਾਂ ਜੀ ਸਾਰੇ? ਸੋ ਵੀਡੀਓ ਅੱਜ ਦੀ ਆਪਾਂ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਜੋ ਵੀ ਵੀਰ ਭੈਣ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਨਾਲ ਬੈਲ ਆਈਕਨ ਨੂੰ ਕਰ ਲਓ ਔਨ ਔਰ ਵੀਡੀਓ ਕਰ ਦਿਓ ਲਾਈਕ ਔਰ ਸ਼ੇਅਰ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ। ਤਾਂ ਅੱਜ ਆਪਾਂ ਤੁਹਾਨੂੰ ਬੇਸਿਕਲੀ ਆਪਣੇ ਸੈਟਅਪ ਦੀ ਅਪਡੇਟ ਦੇਣ ਜਾ ਰਹੇ ਹਾਂ ਇੱਧਰੋਂ ਮੁਰਗਿਆਂ ਦੇ, ਤੇ ਕਿਉਂਕਿ ਹੁਣ ਇੱਕ ਤੇ ਬਾਂਗਾਂ ਦੇਣ ਲੱਗ ਜਾਂਦਾ ਹੈ, ਕਿਉਂਕਿ ਬਾਰਿਸ਼ ਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਮਤਲਬ ਕਿ ਇਹਨਾਂ ਦੀ ਇੱਕ ਵਾਰੀ ਹੁਣ ਸਾਰੀ ਖੁੱਡੇ ਦੀ ਸਫਾਈ ਕਰ ਦਿੱਤੀ ਹੈ। ਬਾਹਰ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਸਾਰੀ ਮਤਲਬ ਖੁੱਡੇ ਦੇ ਨਾਲ ਨਾਲ ਕਲੀ ਪਾ ਦਿੱਤੀ ਹੈ, ਤਾਂ ਜੋ ਮਤਲਬ ਕੋਈ ਵੀ ਇਨਫੈਕਸ਼ਨ ਵਗੈਰਾ ਜੋ ਹੈ ਇਹਨਾਂ ਨੂੰ ਨਾ ਹੋਵੇ ਆਪਣੇ ਬੱਚਿਆਂ ਕਰਕੇ। ਤਾਂ ਇੱਧਰ ਆਪਣੇ ਮੁਰਗੀਆਂ ਖੁੱਡੇ ਦੇ ਅੰਦਰ ਵੀ ਆਪਾਂ ਹੁਣ ਸਾਰੀ ਕਲੀ ਪਾ ਦਿੱਤੀ ਹੈ। ਪਿੱਛੇ ਦੀਵਾਰ 'ਤੇ ਤੁਸੀਂ ਦੇਖ ਸਕਦੇ ਆਪਾਂ ਮਤਲਬ ਕਿ ਮਾੜੀ ਮਾੜੀ ਕਲੀ ਜਿਹੜੀ ਆ ਲਗਾ ਦਿੱਤੀ ਦੀਵਾਰ 'ਤੇ ਵੀ। ਇਹਦੇ ਨਾਲ ਚਲੋ ਇੰਨਾ ਹੈ ਕਿ ਇਹਨਾਂ ਨੂੰ ਇਨਫੈਕਸ਼ਨ ਵਗੈਰਾ ਕੋਈ ਜਾਂ ਕੋਈ ਬਿਮਾਰੀ ਦਾ ਕੋਈ ਖਤਰਾ ਘੱਟ ਜਾਂਦਾ ਕਾਫੀ, ਠੀਕ ਹੈ। ਬਾਕੀ ਇੱਧਰੋਂ ਵੀ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਵੀ ਆਪਾਂ ਸਾਰੀ ਕਲੀ ਪਾ ਦਿੱਤੀ ਇੱਧਰ ਸਾਈਡ 'ਤੇ। ਤੇ ਬਾਕੀ ਆਪਾਂ ਜੇ ਆਪਣੇ ਬਾਹਰ ਜੇ ਆਪਾਂ ਬਰਡਸ ਨੂੰ ਆਪਾਂ ਦਾਣਾ ਪਾਈਦਾ ਸੀ, ਤੇ ਉਹ ਵੀ ਹੁਣ ਆਪਾਂ ਇੱਧਰ ਉੱਪਰ ਖੁੱਡੇ 'ਤੇ ਪਾਉਣਾ ਸ਼ੁਰੂ ਕਰ ਦਿੱਤਾ ਹੈ। ਰੋਟੀ ਵਗੈਰਾ ਤੇ ਹੋਰ ਵੀ ਜੋ ਵੀ ਇਹਨਾਂ ਦੀ ਫੀਡ ਹੁੰਦੀ ਹੈ ਵਧੀਆ ਮੁਰਗਿਆਂ ਦੀ, ਉਹ ਵੀ ਇੱਥੇ ਪਾ ਦਿੱਤੀ ਹੈ। ਕਿਉਂਕਿ ਬਰਸਾਤਾਂ ਦਾ ਮੌਸਮ ਹੈ ਤੇ ਜਦੋਂ ਦੀਵਾਰ 'ਤੇ ਇੱਥੇ ਰੋਟੀ ਪਈ ਹੁੰਦੀ ਹੈ ਤੇ ਉਹ ਕਾਫੀ ਵਾਰ ਨਾ ਮੀਨਸ ਕਿ ਜਦੋਂ ਇੱਕਦਮ ਅਚਾਨਕ ਹੀ ਮੀਂਹ ਆ ਜਾਂਦਾ ਤਾਂ ਉਹ ਫਿਰ ਅਗਲੇ ਪਾਸੇ ਮੀਨਸ ਕਿ ਨਾਲ ਦੇ ਘਰ ਵੱਲ ਡਿੱਗ ਪੈਂਦੀ ਰੋਟੀ ਫਿਰ, ਤੇ ਮੀਂਹ ਦਾ ਕਰਕੇ ਹੋਰ ਮਤਲਬ ਗਲ ਜਿਹਾ ਜਾਂਦੀ ਥੋੜ੍ਹੀ ਜਿਹੀ, ਤੇ ਉੱਧਰ ਫਿਰ ਖਿਲਾਰਾ ਪੈ ਜਾਂਦਾ ਉਹਨਾਂ ਦੇ ਕੋਠੇ 'ਤੇ। ਤੇ ਸੋ ਇਸ ਕਰਕੇ ਆਪਾਂ ਮਤਲਬ ਕਿ ਹੁਣ ਇੱਥੇ ਪਾਉਣੀ ਸ਼ੁਰੂ ਕਰ ਦਿੱਤੀ ਹੈ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੂੰ ਵੀ ਹੁਣ ਆਪਾਂ ਛੱਡਾਂਗੇ ਹੁਣ ਥੋੜ੍ਹੇ ਸਮੇਂ ਤੱਕ। ਇੱਕ ਵਾਰੀ ਇਹਨਾਂ ਨੂੰ ਹੁਣ ਫੀਡ ਫੂਡ ਪਾ ਦਿੰਦੇ ਹਾਂ, ਨਾਲੇ ਪਾਣੀ ਰੱਖ ਦਿੰਦੇ ਹਾਂ ਇਹਨਾਂ ਦਾ। ਤੇ ਬਾਕੀ ਆਪਣੇ ਬੈਂਟਮ ਦਾ ਪੇਅਰ ਹਾਲੇ ਥੱਲੇ ਹੀ ਆ। ਪਿਛਲੀ ਵੀਡੀਓ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕੋਠੇ 'ਤੇ ਆ ਜਾਂਦੇ ਨੇ, ਪਰ ਸਵੇਰੇ ਇੱਕ ਵਾਰੀ ਹੋ ਗਏ ਨੇ, ਹੁਣ ਥੱਲੇ ਪਹੁੰਚ ਗਏ। ਫਿਰ ਵੇਖਦੇ ਹੁਣ ਕਦੋਂ ਆਉਂਦੇ ਨੇ। ਤੇ ਬਾਕੀ ਹੁਣ ਇੱਧਰ ਆਪਾਂ ਬਾਕੀ ਬਰਡਸ ਨੂੰ ਆਪਾਂ ਪਾਣੀ ਰੱਖ ਦਈਏ ਬਾਹਰ ਵਾਲੇ ਨੂੰ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਬਰਤਨ ਸਾਫ਼ ਕਰ ਦਿੰਦੇ ਹਾਂ, ਫਿਰ ਇਹਨਾਂ ਨੂੰ ਹੁਣ ਆਪਾਂ ਪਾਣੀ ਰੱਖ ਦਿੰਦੇ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ। ਆਪਣੇ ਬੈਂਟਮ ਦਾ ਪੇਅਰ ਵੀ ਦਿਖਾਉਂਦੇ ਤੁਹਾਨੂੰ। ਤੇ ਆਹ ਆਪਾਂ ਭਰ ਕੇ ਰੱਖ ਦਿੱਤਾ ਜੀ ਪਾਣੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਣੇ ਬੈਂਟਮ ਦਾ ਪੇਅਰ, ਉਹ ਆ ਰਿਹਾ ਆਪਣੇ ਪਿੱਛੇ ਹੀ, ਦਿਖਾਉਂਦੇ ਹਾਂ ਤੁਹਾਨੂੰ। ਇੱਧਰ ਤੁਸੀਂ ਦੇਖ ਸਕਦੇ ਹੋ ਪੌੜੀਆਂ ਦੇ ਵਿੱਚ। ਹਾਂ, ਇੱਕ ਹੁਣ ਪਤਾ ਲੱਗ ਗਿਆ ਕਿ ਮੈਂ ਆ ਰਿਹਾ ਤੇ ਨਾਲ ਹੀ ਹੁਣ ਥੱਲੇ ਭੱਜਣਾ ਇਹਨਾਂ ਨੇ। ਉਹ ਪਹੁੰਚ ਗਏ ਥੱਲੇ ਨੀਚੇ।
ਤੇ ਮੈਂ ਹੁਣ ਬਾਕੀ ਥੱਲੇ ਚੱਲਿਆ ਸੀਗਾ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਾਂ ਇਹਨਾਂ ਜੋਗੇ ਥੋੜ੍ਹੇ ਪੱਤੇ ਤੋੜ ਲਏ ਨੇ ਬੈਂਟਮ ਦੇ ਪੇਅਰ ਵਾਸਤੇ। ਤਾਂ ਮਤਲਬ ਕਿ ਇਹ ਨਾ ਜਿਵੇਂ ਕਹਿੰਦੇ ਹੁੰਦੇ ਕਿ ਪੁੱਠੇ ਗਿੱਝ ਗਏ, ਪੁੱਠੇ ਗਿੱਝੇ ਹੋਏ ਨੇ ਕਿ ਜਦੋਂ ਮੈਂ ਕੋਠੇ ਤੋਂ ਨੀਚੇ ਜਾਣਾ ਹੈ ਤਾਂ ਇਹਨਾਂ ਨੂੰ ਮਤਲਬ ਇਹੋ ਹੀ ਹੁੰਦਾ ਕਿ ਪੱਤੇ ਕੁਛ ਪਾਊਗਾ ਹਰਿਆ ਸਾਨੂੰ। ਤਾਂ ਵੇਖਿਓ ਹੁਣ ਇੱਧਰ ਦੇਖੋ, ਵੇਟ ਕਰ ਰਹੇ ਨੇ ਮੇਰੇ ਆਉਂਦਿਆਂ ਨੂੰ। ਤਾਂ ਮਤਲਬ ਕਿ ਵੈਸੇ ਵੀ ਜਦੋਂ ਆ ਨੀਚੇ ਇੱਥੇ ਚੁੱਗ ਰਹੇ ਹੁੰਦੇ ਨੇ ਤੇ ਮੈਂ ਕੋਠੇ ਤੋਂ ਜਾਂਦਾ, ਜਦੋਂ ਇੱਥੇ ਆਉਂਦਾ ਨੀਚੇ ਤਾਂ ਭੱਜ ਕੇ ਮੇਰੇ ਵੱਲ ਆਉਂਦੇ ਨੇ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਕਿਵੇਂ ਵੇਖ ਰਹੇ ਨੇ।
ਤੇ ਮਤਲਬ ਇਹ ਨਾ ਮੇਰੇ ਜਿਵੇਂ ਇੱਧਰ ਤੁਸੀਂ ਦੇਖ ਸਕਦੇ ਹੋ ਹੱਥ 'ਤੇ ਗਿੱਝੇ ਨੇ, ਹੱਥ 'ਤੇ ਖਾਣਗੇ। ਹੁਣ ਥੋੜ੍ਹਾ ਕੈਮਰੇ ਦਾ ਕਰਕੇ ਡਰ ਰਹੀ ਹੈ ਮੁਰਗੀ। ਇਹਨੇ ਮਤਲਬ ਹੱਥ 'ਤੇ ਹੀ ਖਾਣਾ ਜ਼ਿਆਦਾ, ਥੱਲੇ ਨਹੀਂ ਖਾਣਾ, ਹੱਥ 'ਤੇ ਖਾਣਾ ਜ਼ਿਆਦਾ। ਹੱਥ 'ਤੇ ਖਵਾ ਪੱਤੇ ਫਿਰ ਖਾਣੇ। ਕੈਮਰੇ ਦਾ ਕਰਕੇ ਥੋੜ੍ਹਾ ਡਰਦੀ ਹੈ ਤਾਂ ਕਰਕੇ। ਤਾਂ ਪੱਤੇ ਮਤਲਬ ਚਾਹੇ ਭਾਵੇਂ ਥੋੜ੍ਹੇ ਜਿਹੇ ਨੇ, ਇੱਧਰ ਤੁਸੀਂ ਦੇਖ ਸਕਦੇ ਹੋ, ਪਰ ਮਤਲਬ ਜਿਵੇਂ ਨਾ ਬੱਚਿਆਂ ਵਾਂਗੂ ਐਂ ਹੁੰਦਾ ਕਿ ਕੁਝ ਨਾ ਕੁਝ ਲਿਆਊਗਾ, ਪਾਊਗਾ ਸਾਨੂੰ।
ਮਤਲਬ ਕਿ ਇਹਨਾਂ ਦਾ ਵੀ ਕਾਫੀ ਬੱਚਿਆਂ ਵਾਲਾ ਹਿਸਾਬ ਹੁੰਦਾ ਕਿ ਹੁਣ ਜਿਵੇਂ ਆਪਾਂ ਮਤਲਬ ਕਿ ਇਹ ਗਿੱਝ ਗਏ ਨੇ ਤੇ ਕਈ ਵਾਰ ਮੈਨੂੰ ਯਾਦ ਭੁੱਲ ਜਾਂਦਾ, ਉੱਪਰੋਂ ਕੋਈ ਪੱਤੇ ਵਗੈਰਾ ਲਿਆਉਂਦਾ ਤਾਂ ਉਦੋਂ ਫਿਰ ਮਤਲਬ ਕਿ ਗੁੱਸਾ ਕਰ ਜਾਂਦੇ ਨੇ, ਮੇਰੇ ਲਾਗੇ ਬਿਲਕੁਲ ਨਹੀਂ ਫਿਰ ਆਉਂਦੇ। ਇੱਕ ਹਿਸਾਬ ਦਾ ਬੱਚਿਆਂ ਵਾਂਗੂ ਹੀ ਹੈ। ਤੇ ਹੁਣ ਜਿਵੇਂ ਆਖੋ ਪੱਤੇ ਪਾ ਦਿੱਤੇ, ਹੁਣ ਆਪੇ ਇਹਨਾਂ ਨੇ ਚੁਗਦੇ ਰਹਿਣਾ, ਠੀਕ ਹੈ। ਤੇ ਕਾਫੀ ਵਾਰ ਮੈਨੂੰ ਮਤਲਬ ਕਿ ਕਈ ਵਾਰ ਇਸੇ ਤਰ੍ਹਾਂ ਹੀ ਨੀਚੇ ਆ ਜਾਈਦਾ, ਜਲਦੀ ਹੁੰਦੀ ਹੈ ਥੋੜ੍ਹੀ ਜਿਹੀ, ਤੇ ਮਤਲਬ ਫਿਰ ਨਹੀਂ ਇਹ ਮੇਰੇ ਲਾਗੇ ਆਉਣਾ। ਇਹਨਾਂ ਨੇ ਪਤਾ ਕਿ ਅੱਜ ਸਾਨੂੰ ਪੱਤੇ ਨਹੀਂ ਪਏ। ਇੱਕ ਵਾਰੀ ਆਉਣਗੇ ਭੱਜ ਕੇ, ਜਦੋਂ ਪਤਾ ਕਿ ਖਾਲੀ ਹੱਥ ਆ, ਨਹੀਂ ਪੱਤੇ ਪੈਣੇ, ਚਲੋ ਜੀ ਹੋ ਗਿਆ। ਤੇ ਬਾਕੀ ਤੁਹਾਨੂੰ ਹੋਰ ਵੀ ਆਪਣੀ ਅਪਡੇਟ ਦੇਵਾਂਗੇ ਗਾਰਡਨ ਦੀ ਵੀ ਸਾਰੀ ਆਉਣ ਵਾਲੀ ਵੀਡੀਓਜ਼ ਦੇ ਵਿੱਚ। ਤਾਂ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। Thank you.